ਇਹ ਆ ਸ਼੍ਰੀ ਹੇਮਕੁੰਟ ਸਾਹਿਬ ਦਾ ਪਵਿੱਤਰ ਸਰੋਵਰ। ਇਹਦੇ ਵਿੱਚ ਜਲੰਧਰ ਦੇ ਦੋ ਲੜਕੇ ਸਕੇ ਭਰਾਵਾਂ ਵਰਗੇ। ਪੁੱਛਦੇ ਆ ਇਹਨਾਂ ਨੂੰ ਵੀ ਸਕੇ ਭਰਾ ਕੇ ਕਿਵੇਂ ਦੂਜੀ ਵਾਰ ਡੁਬਕੀ ਲਾ ਗਏ ਅੰਦਰ। ਇਹ ਲੜਕਾ ਹੈ ਗੱਤਕੇ ਵਾਲਾ ਸਾਥੀ, ਤੇ ਇਧਰ ਵੀਡੀਓ ਬਣਾ ਰਿਹਾ। ਇਹ ਵੀ ਐਥਲੀਟ ਹੈ ਤੇ ਇਹ ਇਹਨਾਂ ਨੇ ਇਸ਼ਨਾਨ ਕਰ ਲਿਆ ਤੇ ਮੈਨੂੰ ਹੱਲਾਸ਼ੇਰੀ ਦੇ ਰਹੇ ਆ ਵੀ ਅੰਕਲ, ਤੁਸੀਂ ਵੀ ਇਸ਼ਨਾਨ ਕਰੋ। ਇਹ ਦੋ ਭਲਵਾਨ, ਦਰਸ਼ਨੀ ਸਰੀਰ ਇਹਨਾਂ ਦੇ ਦੇਖੋ, ਬਣਾਏ ਹੋਏ ਸਰੀਰ। ਥੱਲੋਂ ਪੈਦਲ ਆਏ, ਇਹ ਥੱਲੋਂ ਪੈਦਲ ਆਇਆ ਗੋਬਿੰਦ ਧਾਮ ਤੋਂ। ਸਭ ਤੋਂ ਪਹਿਲਾਂ ਆਉਣ ਵਾਲਿਆਂ ਦੇ ਵਿੱਚ ਸਾਡੀ ਟੋਲੀ ਦੇ ਵਿੱਚ ਨਾਲ ਹੀ ਸ਼ਾਮਲ ਸੀਗੇ ਇਹ। 5:30 ਵਜੇ ਇਹ ਆ ਗਏ। ਅਸੀਂ ਆ ਗਏ ਸੀ 22-23 ਮਿੰਟਾਂ ਤੇ, ਇਹਨਾਂ ਨੇ 5:30 ਵਜੇ ਐਂਟਰ ਕੀਤਾ। ਬਿਲਕੁਲ ਤੁਰ ਕੇ ਆਏ ਆ, ਕਮਾਲ ਦੀ ਗੱਲ ਆ ਗਈ। ਤੇ ਦੋ ਵਾਰ ਇਸ਼ਨਾਨ ਕੀਤਾ। ਮਾਤੜ ਇੱਕ ਵਾਰ ਵੀ ਸੋਚ ਰਹੇ ਆ ਵੀ ਕਰੀਏ ਕਿ ਨਾ ਕਰੀਏ। ਇਹ ਲੜਕਾ ਵੀ ਹੁਣੀ ਹੁਣੀ ਹੁਣੇ ਹੁਣੇ ਹੁਣ ਇਸ਼ਨਾਨ ਕਰਕੇ ਬਾਹਰ ਨਿਕਲਿਆ। ਕੀ ਨਾਮ ਆ ਬੱਚੇ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ, ਗੱਤਕਾ ਪਲੇਅਰ?
ਨੋ ਜੀ, ਗੱਤਕਾ ਪਲੇਅਰ ਨਹੀਂ ਹੈ ਜੀ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਅੱਛਾ, ਉਹ ਦੂਸਰਾ ਲੜਕਾ ਥਾ ਗੱਤਕਾ
ਹਾਂਜੀ, ਉਹ ਦੂਸਰਾ ਜੀ, ਉਹ ਆਇਆ ਨਹੀਂ।
ਠੀਕ ਹੈ। ਹਾਂ ਕਾਕਾ, ਇਸ਼ਨਾਨ ਕਰ ਲਿਆ? ਉਹ ਵੈਰੀ ਗੁੱਡ। ਪਹਿਲੇ ਆਉਣ ਵਾਲਿਆਂ ਦੇ ਵਿੱਚੋਂ, ਪਹਿਲੇ ਇਸ਼ਨਾਨ ਕਰਨ ਵਾਲਿਆਂ ਦੇ ਵਿੱਚੋਂ ਲੜਕੇ ਪੰਜੇ, ਇਹ ਪੰਜ ਲੜਕੇ ਆ ਜੋ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਸ਼ਨਾਨ ਕੀਤਾ ਇੱਥੇ ਆ ਕੇ। ਤੇ ਔਰਤਾਂ ਵੀ ਗਈਆਂ ਹੋਈਆਂ ਉਧਰਲੇ ਪਾਸੇ, ਔਰਤਾਂ ਵਾਲੇ ਪਾਸੇ ਇਸ਼ਨਾਨ ਕਰਨ। ਦੇਖੋ, ਸ਼੍ਰੀ ਹੇਮਕੁੰਟ ਸਾਹਿਬ ਦਰਬਾਰ ਸਾਹਿਬ ਦਾ ਵਿਊ। ਇੱਧਰ ਪਹਾੜ ਦੇਖੋ, ਇਹ ਪਹਾੜ ਇਹ ਜਮਾਂ ਖੁਸ਼ਕ ਲੱਗ ਰਿਹਾ ਇੱਧਰਲੇ ਪਹਾੜ, ਤੇ ਇੱਧਰਲੇ ਪਹਾੜਾਂ 'ਚ ਦੇਖੋ ਗਲੇਸ਼ੀਅਰ। ਇਹ ਜੋ ਸਰੋਵਰ ਹੈ ਸ਼੍ਰੀ ਹੇਮਕੁੰਟ ਸਾਹਿਬ ਦਾ, ਇਹ ਉੱਪਰੋਂ ਗਲੇਸ਼ੀਅਰ ਦੇ ਪਾਣੀ ਦਾ ਹੀ ਆ। ਅੱਜ ਬਿਲਕੁਲ ਸਾਫ਼ ਪਾਣੀ ਆ। ਸਾਫ਼ ਤੋਂ ਭਾਵ ਇਹ ਆ ਵੀ ਇਹਦੇ ਵਿੱਚ ਬਰਫ਼ ਦੇ ਤੋਦੇ ਨਹੀਂ ਹੈਗੇ, ਬਿਲਕੁਲ ਪਿਘਲਿਆ ਹੋਇਆ ਪਾਣੀ, ਪਾਣੀ ਕਹਿ ਸਕਦੇ ਹਾਂ ਆਪਾਂ। ਤਾਂ ਕਦੇ ਕਦੇ ਦੇਖਦੇ ਹਾਂ ਵੀਡੀਓਆਂ ਦੇ ਵਿੱਚ ਵੀ ਇਹਦੇ ਵਿੱਚ ਵਿੱਚ ਹੀ ਬਰਫ਼ ਹੁੰਦੀ ਹੈ ਆਸੇ-ਪਾਸੇ ਤੇ ਲੋਕ ਇਸ਼ਨਾਨ ਕਰਦੇ ਆ, ਪਰ ਅੱਜ ਬਿਲਕੁਲ ਇਹਦੇ ਵਿੱਚ ਸਰੋਵਰ ਦੇ ਵਿੱਚ ਬਰਫ਼ ਨਹੀਂ ਹੈ। ਉੱਪਰ ਉੱਪਰ ਜਿਹੜਾ ਗਲੇਸ਼ੀਅਰ ਹੈ, ਪਹਾੜ ਹੈ, ਉਹਦੇ ਵਿੱਚ ਹੈ। ਨਾਲ ਨਾਲ ਚੇਤਾਵਨੀ ਵੀ ਦਿੱਤੀ ਹੋਈ ਆ, ਇਸ ਜਗ੍ਹਾ ਤੋਂ ਅੱਗੇ ਨਹੀਂ ਜਾਣਾ, ਇਸ ਜਗ੍ਹਾ ਤੋਂ ਅੱਗੇ ਜਾਣਾ ਸਖਤ ਮਨ੍ਹਾ ਹੈ। ਤੇ ਇਹ ਦੇਖੋ, ਇਧਰ ਵੀ ਗਲੇਸ਼ੀਅਰ, ਇਧਰ ਪਹਾੜ, ਇਹਦੇ ਉੱਤੇ ਵੀ ਥੋੜ੍ਹਾ ਥੋੜ੍ਹਾ ਵਿਊ ਬਰਫ਼ ਦਾ। ਇਹ ਬਣਿਆ ਸ਼ੈੱਡ ਜਿੱਥੇ ਇਸ਼ਨਾਨ ਕਰਨ ਤੋਂ ਇੱਕਦਮ ਬਾਅਦ ਸ਼ਰਧਾਲੂ ਆਪਣੇ ਕੱਪੜੇ ਚੇਂਜ ਕਰਦੇ ਆ। ਇਹ ਸਾਰਾ ਲੱਕੜ ਦਾ ਜੋ ਫਰਸ਼ ਹੈ ਅੰਦਰ ਬਣਿਆ, ਸਾਰਾ ਲੱਕੜ ਦਾ ਹੈ। ਇਹ ਸਾਰੇ ਸਰੋਵਰ ਦੇ ਆਲੇ ਦੁਆਲੇ ਤੇ ਇੱਧਰ ਸ਼ੈੱਡ ਦੇ ਵਿੱਚ, ਇਹ ਸ਼ੈੱਡ ਅੱਗੇ ਹੋਰ ਇਹਦੀ ਉਸਾਰੀ ਅਧੀਨ ਹੈਗਾ। ਥੱਲੇ ਇਹ ਲੱਕੜ ਦਾ ਕੰਮ ਚੱਲ ਰਿਹਾ। ਇੱਧਰ ਲੱਕੜ ਲੱਗ ਚੁੱਕੀ ਹੈਗੀ, ਕਿਉਂਕਿ ਇਹ ਕਾਫੀ ਲੰਮਾ ਆ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਗੁਰਬਾਣੀ ਦਾ ਵਿਚਾਰ ਹੈ, ਗੁਰਬਾਣੀ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਹ ਦੇਖੋ, ਸਰੋਵਰ ਆ ਰਹੇ ਆ, ਹੋਰ ਯਾਤਰੂ ਆਈ ਜਾਂਦੇ ਟਾਵੇਂ ਟਾਵੇਂ, ਕਿਉਂਕਿ ਅਜੇ ਟਾਈਮ ਬਹੁਤ ਘੱਟ ਹੋਇਆ। ਅੱਜ ਡੇਟ ਕਿੰਨੀ ਹੈ?
ਅੱਜ ਬਾਬਾ ਜੀ ਹੋ ਗਈ।
ਡੇਟ ਭੁੱਲੇ ਪਏ ਆ ਕਈ ਦਿਨਾਂ ਦੇ, ਰਾਤ ਬਰਾਤੇ ਨੀਂਦ ਨਹੀਂ ਆਉਂਦੀ। ਕਿੰਨੀ ਹੈ?
14 ਜੂਨ ਆ ਜੀ ਅੱਜ।
14 ਜੂਨ, 14 ਜੂਨ।
ਦਿਨ ਸ਼ਨੀਵਾਰ ਜੀ।
ਦਿਨ ਸ਼ਨੀਵਾਰ, 14 ਜੂਨ 2025 ਦਾ ਦਿਨ ਸ਼ਨੀਵਾਰ। ਇਸ ਦੇ 5:30 ਵਜੇ ਤੋਂ ਵੀ ਪਹਿਲਾਂ ਯਾਤਰੂਆਂ ਦੀ ਐਂਟਰੀ ਹੋ ਗਈ, ਜਿਹਦੇ ਵਿੱਚ ਸਾਨੂੰ ਸੁਭਾਗ ਹੋਇਆ, ਸਾਡੀ ਟੋਲੀ ਸੀ ਜਿਹੜੀ, ਉਹ ਪਹਿਲਾਂ ਐਂਟਰ ਕੀਤੀ, ਨਾਲ ਦੀ ਨਾਲ ਪੈਦਲ ਯਾਤਰਾ ਵਾਲੇ ਵੀ, ਪਰ ਅਸੀਂ ਤਾਂ ਘੋੜੇ ਖੱਚਰਾਂ ਤੇ ਆਏ ਸੀ। ਤੇ ਚਰਨ ਚਲੋ ਮਾਰਗ ਗੋਬਿੰਦ, ਚਰਨ ਚਲੋ ਮਾਰਗ ਗੋਬਿੰਦ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਰਗ ਤੇ, ਉਹਨਾਂ ਦੇ ਰਸਤੇ ਤੇ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਗੱਲ ਕਰਦੀਆਂ ਇਹ ਪੰਕਤੀਆਂ। ਚਰਨ ਚਲੋ ਮਾਰਗ ਗੋਬਿੰਦ। ਬਾਬਾ ਜੀ ਜਥੇਦਾਰ ਜੀ ਖੜ੍ਹੇ ਆ, ਪਹਿਰੇਦਾਰ ਟਾਸਕ ਫੋਰਸ ਦੇ। ਇਹਨਾਂ ਦੀ ਰੋਜ਼ ਦੀ ਇੰਨੀ ਠੰਡ ਦੇ ਵਿੱਚ ਇੱਥੇ ਡਿਊਟੀ ਹੁੰਦੀ ਆ। ਬਾਬਾ ਜੀ, ਕੀ ਨਾਮ ਹੈ?
ਮੰਗਲ ਸਿੰਘ ਜੀ।
ਸਰਦਾਰ ਮੰਗਲ ਸਿੰਘ। ਤੇ ਕੀ ਕਹਿਣਾ ਚਾਹੋਗੇ ਕੁਛ?
ਵੀ ਯਾਤਰੂ ਆਉਣ, ਮਹਾਰਾਜ ਦੀ ਕਿਰਪਾ ਨਾਲ ਸੇਵਾ ਆਉਣ, ਯਾਤਰਾ ਕਰਨ।
ਯਾਤਰੂ ਆਉਣ, ਕੋਈ ਵੀ ਔਖੀ ਯਾਤਰਾ ਨਹੀਂ ਹੈ।
ਨਹੀਂ, ਔਖੀ ਯਾਤਰਾ ਨਹੀਂ।
ਬਿਲਕੁਲ। ਬਾਬਾ ਜੀ ਇਹ ਕਹਿ ਰਹੇ ਆ, ਜਿਨ੍ਹਾਂ ਦਾ ਇੱਥੇ ਪਹਿਰਾ ਹੈ ਸਰੋਵਰ ਤੇ, ਇਹ ਕਹਿੰਦੇ ਵੀ ਯਾਤਰੂ ਆਉਣ, ਨਾਲੇ ਤਾਂ ਕੁਦਰਤ ਦਾ ਨਜ਼ਾਰਾ ਦੇਖਣ, ਪ੍ਰਕਿਰਤੀ ਦਾ ਅਦਭੁਤ ਨਜ਼ਾਰੇ ਦੇਖਣ ਨੂੰ ਮਿਲਣਗੇ, ਤੇ ਨਾਲੇ ਜਿਨ੍ਹਾਂ ਸ਼ਰਧਾ ਭਾਵਨਾ ਵਾਲਿਆਂ ਲਈ ਵੀ ਆ ਵੀ ਉਹਨਾਂ ਦੀ ਸ਼ਰਧਾ ਭਾਵਨਾ ਦੀ ਵੀ ਪੂਰਤੀ ਹੋਊਗੀ। ਇਹ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਬਰਫ਼, ਜੰਮੀ ਹੋਈ ਬਰਫ਼ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਹੈ ਸੱਚਖੰਡ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਨੇੜੇ ਵੀ ਲਿਆ। ਇਹ ਨਿਸ਼ਾਨ ਸਾਹਿਬ ਦਿਖਾਈਏ ਤੁਹਾਨੂੰ। ਇਹ ਹੈ ਨਿਸ਼ਾਨ ਸਾਹਿਬ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦਾ। ਆਉਣ ਲੱਗ ਗਏ ਲੜਕੇ, ਬਣਾ ਰਹੇ ਆ ਵੀਡੀਓਆਂ। ਤੇ ਇਹ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜਿਹੜਾ ਹੁਣੇ ਹੁਣੇ 5:30 ਵਜੇ ਖੁੱਲ੍ਹਿਆ। ਹਾਂ ਬੇਟਾ, ਕਿੱਥੋਂ ਆਏ?
ਅਸੀਂ ਜਲੰਧਰ ਤੋਂ।
ਜਲੰਧਰ ਤੋਂ ਆਏ?
ਹਾਂਜੀ।
ਤੁਸੀਂ ਘੋੜੇ ਖੱਚਰ ਤੇ ਆਏ ਹੋ ਕਿ ਪੈਦਲ?
ਨਹੀਂ, ਨਹੀਂ।
ਘੋੜੇ ਖੱਚਰ ਤੇ ਆਏ ਹੋ, ਠੀਕ ਆ। ਸਭ ਤੋਂ ਪਹਿਲੇ ਆਉਣ ਵਾਲਿਆਂ ਦੇ ਵਿੱਚ ਤੁਸੀਂ ਸੀਗੇ ਸਾਡੇ ਨਾਲ। ਠੀਕ ਹੈ, ਤੇ ਕਿਵੇਂ ਵਧੀਆ ਲੱਗ ਰਿਹਾ?
ਹਾਂਜੀ।
ਇਸ਼ਨਾਨ ਕਰ ਲਿਆ?
ਹਾਂਜੀ।
ਓ ਵੈਰੀ ਗੁੱਡ। ਇਸ਼ਨਾਨ ਕਰ ਲਿਆ ਇਸ ਬੀਬੀ ਨੇ, ਦੇਖੋ। ਤੇ ਪਹਿਲਾਂ ਪਹਿਲਾਂ ਲੱਗਦਾ ਵੀ ਇਸ਼ਨਾਨ ਕਰਨਾ ਹੋਵੇ ਜਦੋਂ, ਉਦੋਂ ਲੱਗਦਾ ਠੰਡ ਵਗੈਰਾ, ਤੇ ਪਰ ਇਸ਼ਨਾਨ ਕਰਨ ਤੋਂ ਬਾਅਦ ਤਾਂ ਕਿਵੇਂ ਫੀਲ ਹੋ ਰਿਹਾ?
ਬਾਅਦ 'ਚ ਸਹੀ ਆ।
ਅੱਛਾ, ਵੀ ਹੁਣ ਬਾਅਦ ਚੋਂ ਸਹੀ ਆ, ਪਹਿਲਾਂ ਪਹਿਲਾਂ ਹੁੰਦਾ। ਇਹ ਆਫਿਸ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਹੈ। ਮੈਨੇਜਰ ਸਾਹਿਬ ਆ ਰਹੇ ਆ। ਸਤਿ ਸ਼੍ਰੀ ਅਕਾਲ ਜੀ ਮੈਨੇਜਰ ਸਾਹਿਬ।
ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਲਦੀ ਪਹੁੰਚ ਗਏ।
ਬੜਾ ਵਧੀਆ ਪਹੁੰਚੇ ਅਸੀਂ ਤਾਂ। ਅੱਜ ਹੁਣ ਪਹਿਲਾ ਦਿਨ ਸੀਗਾ ਅੱਜ ਜਿਹੜਾ ਇਹ 14 ਜੂਨ ਦਾ। ਇਸ ਦਿਨ ਖੱਚਰਾਂ ਵੀ ਬਿਲਕੁਲ ਨਜ਼ਦੀਕ ਆਈਆਂ।
ਹਾਂ, ਖੱਚਰਾਂ ਆ ਗਈ ਅੱਜ।
ਅੱਜ ਪਹਿਲੇ ਦਿਨ ਆਈਆਂ।
ਪਹਿਲੇ ਦਿਨ ਆਈਆਂ ਜੀ।
ਸਾਨੂੰ ਵੀ ਯਕੀਨ ਆਇਆ ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਬਿਲਕੁਲ ਨਜ਼ਦੀਕ ਜਾਵਾਂਗੇ, ਗੇਟ ਤੇ ਹੱਥ ਲਵਾ ਦਿਆਂਗੇ ਤੁਹਾਡਾ।
14 ਜੂਨ ਹੈ ਜੀ, 14 ਜੂਨ ਨੂੰ ਪਹਿਲੇ ਦਿਨ ਖੱਚਰਾਂ ਆਈਆਂ।
14 ਜੂਨ ਨੂੰ ਪਹਿਲੇ ਦਿਨ ਖੱਚਰ ਆਈਆਂ। ਤੇ ਅਸੀਂ ਕੱਲ੍ਹ ਲੇਟ ਹੋ ਗਏ, ਇੱਕ ਜਣਾ ਸਾਡਾ ਸਾਥੀ ਵਿੱਚੋਂ ਬਿਮਾਰ ਹੋ ਗਿਆ ਸੀ, ਪਰ ਲੇਟ ਹੋਏ ਤਾਂ ਚੰਗਾ ਹੀ ਹੋਇਆ ਸਾਡੇ ਲਈ। ਖੱਚਰਾਂ ਦਾ ਪ੍ਰਬੰਧ ਸੀ ਜਿਹੜਾ ਉਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਅਸੀਂ ਆਏ। ਬੀਬੀ, ਇਸ਼ਨਾਨ ਕਰ ਆਏ? ਚੱਲੇ ਹੋ ਇਸ਼ਨਾਨ ਕਰੋ ਇਸ਼ਨਾਨ। ਆ ਦੇਖੋ ਸਾਰੇ ਕਰ ਆਏ। ਤੇ ਅੱਜ ਤਾਂ ਬਰਫ਼ ਵੀ ਘੱਟ ਹੈਗੀ ਸਰੋਵਰ ਦੇ ਵਿੱਚ, ਬਰਫ਼ ਘੱਟ ਆ। ਕਿੱਧਰ ਬਾਬਾ ਜੀ, ਕਿੱਧਰ ਬਣਿਆ ਔਰਤਾਂ ਦਾ ਇਸ਼ਨਾਨ ਘਰ ਕਿੱਧਰ ਹੈ? ਅੱਗੇ, ਅੱਗੇ ਆ, ਅੱਗੇ ਔਰਤਾਂ ਦਾ ਇਸ਼ਨਾਨ ਘਰ ਆਪਾਂ ਦੂਰੋਂ ਦਿਖਾ ਸਕਦੇ ਹਾਂ ਤੁਹਾਨੂੰ। ਤੇ ਆਪਾਂ ਜਾ ਸਕਦੇ ਹਾਂ ਉੱਧਰ? ਉੱਧਰ ਦੇਖੋ, ਸਾਹਮਣੇ ਮੰਦਿਰ ਵੀ ਦਿਸ ਰਿਹਾ, ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ, ਬਿਲਕੁਲ ਨਜ਼ਦੀਕ ਆ, ਨਾਲ ਹੀ ਦੋ ਸਮਝ ਲਓ ਵੀ 5-7 ਮੀਟਰ ਦਾ ਹੀ ਸਾਹਮਣਾ ਵਿੱਚ ਆਪਸ ਵਿੱਚ 10 ਮੀਟਰ ਦਾ। ਤੇ ਇਹ ਸਰੋਵਰ ਇਹ ਬੀਬੀਆਂ ਦਾ ਇਸ਼ਨਾਨ ਘਰ, ਇੱਧਰ ਬੀਬੀਆਂ ਦਾ ਇਸ਼ਨਾਨ ਘਰ ਅੰਦਰ। ਬਹੁਤ ਸਹੂਲਤ ਕੀਤੀ ਹੋਈ ਆ। ਇੰਨੀ ਉਚਾਈ ਦੇ ਉੱਤੇ, 15,000 ਫੁੱਟ ਦੀ ਉਚਾਈ ਦੇ ਉੱਤੇ ਜਿਹੜੇ ਇੱਥੇ ਸੇਵਕ ਨੇ ਜਾਂ ਪ੍ਰਬੰਧਕ ਨੇ, ਟਰਸਟ ਹੈ ਜੋ ਬਣਿਆ ਹੋਇਆ, ਧੰਨ ਧੰਨ ਆ ਉਹਨਾਂ ਦਾ ਵੀ ਐਡੀ ਉੱਚੀ ਜਗ੍ਹਾ ਤੇ ਆ ਕੇ, ਇੰਨੀ ਠੰਡੀ ਜਗ੍ਹਾ ਤੇ ਆ ਕੇ ਇੰਨਾ ਪ੍ਰਬੰਧ ਕੀਤਾ ਹੋਇਆ। ਇਹ ਹੈ, ਇੱਧਰੋਂ ਰਸਤਾ ਜਾਂਦਾ ਮੰਦਰ ਨੂੰ, ਬਿਲਕੁਲ ਉਹਦੇ ਸਰੋਵਰ ਦੇ ਇੱਕ ਕੋਨੇ ਤੇ ਮੰਦਰ ਆ ਸ੍ਰੀ ਸੱਚਖੰਡ ਹੇਮਕੁੰਟ ਸਾਹਿਬ ਦਾ ਜਿਹੜਾ ਸਰੋਵਰ ਆ, ਉਸ ਦੇ ਬਿਲਕੁਲ ਕੋਨੇ ਤੇ ਇਹ ਸ੍ਰੀ ਲੋਕਪਾਲ ਲਕਸ਼ਮਣ ਮੰਦਰ, ਇਹ ਗੇਟ ਹੈ ਇਹਦਾ। ਚਲੋ ਆਪਾਂ ਇੱਧਰ ਦਾ ਵੀ ਦਿਖਾ ਦਈਏ। ਇਹ ਜਾਂਦਾ ਹੈ ਜੋ ਗਲੇਸ਼ੀਅਰ ਦਾ ਪਾਣੀ ਅੱਗੇ ਆਪਣਾ ਰਸਤਾ ਬਣਾ ਰਿਹਾ ਤੇ ਉਧਰੋਂ ਸਾਹਮਣੇ ਗਲੇਸ਼ੀਅਰ ਦਾ ਵਿਊ ਤੇ ਸੂਰਜ ਚੜ੍ਹ ਰਿਹਾ, ਧੁੱਪ ਆ ਰਹੀ ਹੈ ਤੇ ਉੱਪਰ ਬੱਦਲ। ਭਾਈ ਵੀਰ ਸਿੰਘ ਜੀ ਜੋ ਆਪਣੀ ਕਵਿਤਾਵਾਂ ਦੇ ਵਿੱਚ ਪ੍ਰਕਿਰਤੀ ਦੇ ਨਜ਼ਾਰਿਆਂ ਨੂੰ ਬਿਆਨ ਕਰਦੇ ਸੀ, ਉਸਤਤ ਕਰਦੇ ਸੀ ਪ੍ਰਕਿਰਤੀ ਦੀ, ਉਸ ਦੇ ਸਾਕਸ਼ਾਤ ਨਜ਼ਾਰੇ ਤੁਹਾਨੂੰ ਦਿਖਾਈਏ। ਇਹ ਹੈ, ਇਹ ਸ਼ਰਧਾਲੂ ਇੱਥੇ ਆ ਕੇ ਇਹ ਮੰਦਰ ਦੀ ਘੰਟੀ ਹੈ, ਟੱਲ ਕਹਿੰਦੇ ਆਪਾਂ, ਉਹ ਖੜਕਾਉਂਦੇ ਆ। ਇਹ ਤੁਹਾਨੂੰ ਦਿਖਾਇਆ ਟੱਲ ਸ਼੍ਰੀ ਲੋਕਪਾਲ ਲਕਸ਼ਮਣ ਮੰਦਰ ਦਾ। ਇਹ ਉਹਨਾਂ ਦਾ ਅੱਗੇ ਛੋਟਾ ਜਿਹਾ ਇਹ ਵਿਵਸਥਾ ਉਹਨਾਂ ਦੀ ਮੰਦਰ ਦੀ। ਬਾਕੀ ਆ ਸਾਰੀ ਵਿਵਸਥਾ ਸ਼੍ਰੀ ਹੇਮਕੁੰਟ ਸਾਹਿਬ ਦੀ। ਇੱਧਰ ਔਰਤਾਂ ਦਾ ਬਣਿਆ ਹੋਇਆ ਦੇਖੋ, ਸ਼੍ਰੀ ਸੱਚਖੰਡ ਹੇਮਕੁੰਟ ਸਾਹਿਬ ਜੀ ਦਾ ਦੂਸਰੇ ਪਾਸੇ ਦਾ ਵਿਊ। ਇਹ ਕਲ ਕਲ ਕਰਦਾ ਸਰੋਵਰ ਵਿੱਚੋਂ ਹੋ ਕੇ ਜਾਂਦਾ ਹੈ। ਸਰੋਵਰ ਵਿੱਚੋਂ ਜੋ ਗਲੇਸ਼ੀਅਰ ਦਾ ਫਾਲਤੂ ਵਾਧੂ ਪਾਣੀ ਆਈ ਜਾਂਦਾ, ਉਹ ਆਪਣਾ ਰਸਤਾ ਬਣਾ ਕੇ ਅੱਗੇ ਜਾਂਦਾ, ਗਾਹਾਂ ਕੋਈ ਕਿਸੇ ਦਰਿਆਵਾਂ ਦੇ ਵਿੱਚ ਕੋਈ ਅੱਗੇ ਜਿਹੜਾ ਜਾਂਦਾ, ਅੱਗੇ ਰਿਸ਼ੀਕੇਸ਼ ਤੱਕ ਜਾਂਦਾ ਪਾਣੀ ਜਿਹੜਾ, ਉਹ ਗੰਗਾ ਦਰਿਆ ਦਾ ਬਣ ਜਾਂਦਾ। ਰਿਸ਼ੀਕੇਸ਼ ਪਹੁੰਚ ਕੇ ਵੀ ਅਸੀਂ ਦੇਖਿਆ ਸੀ, ਪਾਣੀ ਬੜਾ ਠੰਡਾ ਸੀ ਕਿਉਂਕਿ ਗਲੇਸ਼ੀਅਰ ਦਾ ਪਾਣੀ ਹੈ। ਇੱਧਰੋਂ ਬੀਬੀਆਂ ਦਾ ਇਸ਼ਨਾਨ ਘਰ ਹੈ ਇਹ। ਹੁਣ ਆਪਾਂ ਪਿੱਛੇ ਫੇਰ ਚੱਲੀਏ ਉੱਧਰ ਲੰਗਰ ਹਾਲ ਵਾਲੇ ਪਾਸੇ। ਇਹ ਸਰੋਵਰ ਦਾ ਇਸ ਪਾਸੋਂ ਵਿਊ, ਪਹਿਲੇ ਬੀਬੀਆਂ ਦੇ ਇਸ਼ਨਾਨ ਘਰ ਵੱਲ ਜਾਣ ਦਾ ਇਰਾਦਾ ਨਹੀਂ ਸੀ, ਪਰ ਸੇਵਾਦਾਰ ਕਹਿੰਦੇ, "ਨਹੀਂ, ਸਾਰਾ ਕਵਰਡ ਹੈ ਇਹ, ਤੇ ਤੁਸੀਂ ਬਾਹਰ ਜਾ ਸਕਦੇ ਹੋ।" ਤਾਂ ਇਹ ਦੇਖੋ, ਆਪਾਂ ਨੇੜੇ ਤੋਂ ਜ਼ੂਮ ਕਰਕੇ ਦੇਖੀਏ ਵਿਊ। ਇਹ ਅਸਮਾਨ ਦੇ ਸਿਖਰਾਂ ਨੂੰ ਛੂੰਹਦੀਆਂ ਚੋਟੀਆਂ, ਬਰਫੀਲੀਆਂ ਚੋਟੀਆਂ, ਇੱਧਰਲੇ ਪਾਸੇ ਘਣਘੋਰ ਬੱਦਲ। ਇੱਥੋਂ ਦਾ ਮੌਸਮ ਇਹ ਆ ਵੀ ਕਦੋਂ ਵੀ ਪਤਾ ਨਹੀਂ ਕਿਹੜੇ ਵੇਲੇ ਇੱਥੇ ਮੀਂਹ ਪੈ ਜੇ ਤੇ ਕਿਹੜੇ ਵੇਲੇ ਇੱਥੇ ਬਰਫ਼ ਪੈਣ ਲੱਗ ਜੇ। ਧੰਨ ਨੇ ਇੱਥੋਂ ਦੇ ਸੇਵਕ ਜਿਹੜੇ ਮਤਲਬ ਇੰਨੀ ਉੱਚੀ, ਆਹ ਦੇਖੋ, ਪੂਰਾ ਗਾਈਡ ਕਰ ਰਹੇ ਆ ਬੀਬੀਆਂ ਨੂੰ ਵੀ ਤੁਹਾਡਾ ਇਸ਼ਨਾਨ ਘਰ ਇੱਧਰ ਆ। ਇਸੇ ਕਰਕੇ ਹੀ ਸ਼ਰਧਾਲੂ ਐਡੀ ਐਡੀ ਦੂਰੋਂ ਚੱਲ ਕੇ ਆਉਂਦੇ ਆ, ਜਦੋਂ ਇੱਥੇ ਇਹਨਾਂ ਨੂੰ ਸੁੱਖ ਸਹੂਲਤਾਂ ਉਵੇਂ ਮਿਲਦੀਆਂ ਨੇ, ਪੂਰਾ ਵਧੀਆ ਇਹਨਾਂ ਨਾਲ ਡੀਲ ਕੀਤਾ ਜਾਂਦਾ। ਇਹ ਹੈ ਦਫ਼ਤਰ, ਇੱਧਰ ਨਿਸ਼ਾਨ ਸਾਹਿਬ ਤੇ ਨਾਲ ਹੀ ਆਪਾਂ ਇੱਧਰ ਨੂੰ ਚੱਲੀਏ। ਇਹ ਇਤਿਹਾਸ ਲਿਖਿਆ ਹੋਇਆ, ਸੰਖੇਪ ਇਤਿਹਾਸ। ਇੱਧਰ ਇਹ ਸੰਖੇਪ ਇਤਿਹਾਸ ਪੰਜਾਬੀ ਦੇ ਵਿੱਚ। ਤੇ ਇੱਧਰ ਨਾਲ ਹੀ, ਕਿਉਂਕਿ ਹਿੰਦੀ ਬੈਲਟ ਦੇ ਵਿੱਚ ਪੈਂਦਾ ਸ਼੍ਰੀ ਹੇਮਕੁੰਟ ਸਾਹਿਬ, ਉਹਦਾ ਹਿੰਦੀ ਦਾ ਸੰਖੇਪ ਇਤਿਹਾਸ। ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਦੇ ਵਿੱਚ ਸਥਿਤ ਸ਼੍ਰੀ ਹੇਮਕੁੰਟ ਸਾਹਿਬ। ਇੱਧਰ। ਹਾਂ ਬੱਚਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੋਂ ਆਏ?
ਹੇਮਕੁੰਟ ਸਾਹਿਬ ਤੋਂ।
ਨਹੀਂ, ਦਿੱਲੀ ਤੋਂ।
ਦਿੱਲੀ ਤੋਂ, ਸੌਰੀ।
ਦਿੱਲੀ ਤੋਂ ਆਏ ਹੇਮਕੁੰਟ ਸਾਹਿਬ। ਤੇ ਕਾਹਤੇ ਆਏ ਤੁਸੀਂ?
ਦਿੱਲੀ ਤੋਂ।
ਦਿੱਲੀ ਤੋਂ ਆਏ ਇੱਥੇ?
घांघरिया से।
घांघरिया से पैदल ਆਏ?
नहीं, अभी तो हम उस पे आए हैं।
ਘੋੜੇ ਪਰ?
घोड़े पर आए हैं।
ਤੇ ਅੱਜ ਪਹਿਲੇ ਦਿਨ ਤੁਹਾਨੂੰ ਖੁਸ਼ਕਿਸਮਤੀ ਹੈ ਤੁਹਾਡੀ ਵੀ ਪਹਿਲੇ ਦਿਨ ਘੋੜੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਨਜ਼ਦੀਕ ਆਏ।
ਆਏ हैं, हाँ जी, हाँ जी।
ਬਿਲਕੁਲ, 2000 ਰੁਪਇਆ ਲਿਆ ਹੋਊ।
हाँ जी, हाँ जी।
ਬਿਲਕੁਲ, ਬਿਲਕੁਲ। ਠੀਕ ਹੈ, ਕਰੋ ਇਸ਼ਨਾਨ। ਇੱਧਰ ਆ ਲੜਕੀਆਂ ਦਾ ਇਸ਼ਨਾਨ ਘਰ ਇੱਧਰ ਆ, ਤੇ ਤੁਸੀਂ ਇੱਧਰ ਜਾ ਸਕਦੇ ਹੋ। ਇਹ ਹੈ ਜੋੜਾ ਘਰ।
ਅਜੇ ਦੇਖੋ, ਮਤਲਬ ਸ਼ਰਧਾਲੂ ਆਏ ਨਹੀਂ, ਹੌਲੀ ਹੌਲੀ 12 ਵਜੇ ਤੱਕ ਤਾਂ ਇੱਥੇ ਬਹੁਤ ਭੀੜ ਹੋ ਜਾਂਦੀ ਹੈ। ਤੇ ਇਧਰ ਥੱਲੇ ਵਾਲਾ ਸੱਚਖੰਡ ਸਾਹਿਬ ਉੱਪਰ ਨੇਗੇ, ਹੇਮਕੁੰਟ ਸਾਹਿਬ ਤੇ ਸੱਚਖੰਡ ਸਾਹਿਬ। ਤੇ ਇਹ ਥੱਲੇ ਦੇਖੀਏ ਆਪਾਂ ਕੀ ਆ ਥੱਲੇ। ਇਹ ਇਸ ਤਰ੍ਹਾਂ ਹੀ ਥੱਲੇ ਦੀਵਾਨ ਵਗੈਰਾ ਲੱਗਦੇ ਹੋਣਗੇ। ਇਹ ਵੀ ਕੰਪਾਊਂਡੇਸ਼ਨ ਆ। ਮੈਂ ਜੁੱਤੇ ਨਾ ਲੈ ਕੇ ਇਧਰੋਂ। ਇਹ ਬੀਬੀਆਂ ਮੱਥਾ ਟੇਕ ਆਏ?
ਹਾਂਜੀ।
ਅੱਛਾ ਅੱਛਾ, ਤੁਸੀਂ ਤਾਂ ਆਪਾਂ ਪਹਿਲੇ ਵੀ ਮਿਲ ਲਏ ਹਨਾ?
ਹਾਂਜੀ ਹਾਂਜੀ।
ਇਹ ਬੀਬੀ ਬਾਅਦ ਚੋਂ ਆਏ ਆ। ਠੀਕ ਹੈ। ਹਾਂਜੀ ਸਾਥੀਓ, ਇਹ ਜਥਾ ਕਿੱਥੋਂ ਆਇਆ ਜੀ? ਅਜੇ ਜੋੜੇ ਘਰ ਦੇ ਵਿੱਚ ਕੋਲੇ ਇਹ ਆਪਣੇ ਜੋੜਿਆਂ ਦਾ ਇਸ਼ਨਾਨ ਕਰਨ ਦਾ ਕਹਿੰਦੇ, ਇਸ਼ਨਾਨ ਕਰ ਆਈਏ। ਕਰਦੇ ਹਾਂ ਗੱਲ ਤੁਹਾਡੇ ਨਾਲ। ਉਧਰੋਂ ਫੇਰ ਲੰਗਰ ਹਾਲ ਤੋਂ ਸ਼ੁਰੂ ਕੀਤਾ ਸੀ ਆਪਾਂ, ਤੇ ਇਹ ਬਰਫ਼ ਅੰਦਰਲੇ ਪਾਸੇ। ਇਹ ਮੇਨ ਗੇਟ ਹੈ ਜਾਂ ਉੱਪਰ ਜਾਣ ਦਾ ਰਸਤਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਉੱਪਰ ਦਾ। ਇਹ ਥੱਲੇ ਦਾ ਵੀ, ਇਹ ਥੱਲੇ ਦਾ ਵਿਊ ਆ, ਇਹ ਸੱਚਖੰਡ ਸਾਹਿਬ ਦੇ ਉੱਪਰ ਦਾ ਵਿਊ ਆ। ਬਾਕੀ ਫਿਰ ਸੰਗਤਾਂ ਆਉਣਗੀਆਂ, ਫਿਰ ਗੱਲਾਂ ਬਾਤਾਂ ਫੇਰ ਕਰਾਂਗੇ ਆਪਾਂ ਆਉਣ ਵਾਲੀਆਂ ਸੰਗਤਾਂ ਦੇ ਨਾਲ। ਅੱਜ 14 ਜੂਨ 2025।